ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਧਾਰਮਿਕ ਪ੍ਰੋਗਰਾਮ ਲੈ ਕੇ, ਜਿਸ ਦਾ ਨਾਮ ਹੈ ਗੁਰੁ ਗਿਆਨ। ਬਾਬਾ ਜੀ ਕੋਲ ਜਾਣਾਂਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿੰਨੀ ਵਾਰ ਲਿਖਿਆ ਗਿਆ। ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਬਾਬਾ ਜੀ, ਸਾਨੂੰ ਅੱਜ ਇਹ ਜਾਣਕਾਰੀ ਦਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿੰਨੀ ਵਾਰ ਲਿਖਿਆ ਗਿਆ?
ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੀ। ਗੁਰ ਬਾਣੀ ਕਹੇ ਸੇਵਕ ਜਨ ਮਾਨੇ, ਪਰਤਖ ਗੁਰੂ ਨਸਤਾਰੀ। ਅੰਮ੍ਰਿਤ ਬਾਣੀ ਹਰ ਘਰ ਤੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀ। ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, Wattan Di Mitti CHANNEL ਦੇ ਨਾਲ ਜੁੜੇ ਸਾਧ ਸੰਗਤ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਧੂ ਸਾਹਿਬ, ਅੱਜ ਤੁਸੀਂ ਬੜਾ ਸੋਹਣਾ ਸਵਾਲ ਕੀਤਾ ਵਾ ਕਿ ਅੱਜ ਜਿਹੜਾ ਗੁਰਗੱਦੀ ਦਿਵਸ ਜਿਹੜਾ ਚੱਲ ਰਿਹਾ ਵਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿੰਨੀ ਵਾਰ ਲਿਖਿਆ ਗਿਆ। ਹਾਂਜੀ, ਸਭ ਤੋਂ ਪਹਿਲਾਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਾਰੀਆਂ, ਜਦੋਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਸਾਰ ਦੇ ਵਿੱਚ ਵਿਚਰਦੇ ਰਹੇ ਤੇ ਹਰ ਜਗ੍ਹਾ ਜਦੋਂ ਗਏ ਆ, ਜਿੱਦਾਂ ਆਪਾਂ ਪਾਕ ਪੱਤਣ ਲੱਗੇ, ਬਾਬਾ ਫਰੀਦ ਸਾਹਿਬ ਕੋਲ ਗਏ।
ਹਾਂਜੀ।
ਤੇ ਉਹਨਾਂ ਦੀ 11ਵੀਂ ਗੱਦੀ ਤੇ ਬੈਠੇ ਸਨ।
ਹਾਂਜੀ।
ਗੁਰਗੱਦੀ ਦੀ, ਜਿੱਦਾਂ ਫਰੀਦ ਦੇ ਮਤਲਬ ਅੰਸ਼ ਚੱਲੀ। ਹਾਂਜੀ, ਉਹ 11ਵੀਂ ਗੱਦੀ ਤੇ ਉਹਨਾਂ ਨਾਲ ਮੇਲ ਹੋਇਆ ਤੇ ਉੱਥੋਂ ਉਹਨਾਂ ਬਾਣੀ ਜਿਹੜੀ ਆ ਰਚਨਾ ਕੀਤੀ। ਅੱਜ ਤਾਂ ਜਿੱਥੇ ਜਿੱਥੇ ਵੀ ਜਾਂਦੇ ਰਹੇ, ਭਗਤਾਂ ਦੀ ਬਾਣੀ ਉਹਨਾਂ ਇਕੱਠੀ ਕੀਤੀ, ਉਹਨਾਂ ਇੱਕ ਪੋਥੀ ਬਣਾਈ।
ਹਾਂਜੀ।
ਉਹ ਪੋਥੀ ਜਿਹੜੀ ਆ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਕੋਲ ਆਈ। ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਗੁਰੂ ਅਮਰਦਾਸ ਜੀ ਮਹਾਰਾਜ ਕੋਲ ਆਈ। ਤੇ ਗੁਰੂ ਰਾਮਦਾਸ ਜੀ ਗੁਰੂ ਗੁਰਗੱਦੀ ਬਣੀ ਤੇ ਪੋਥੀਆਂ ਜਿਹੜੀਆਂ ਸੀ ਉਹ ਬਾਬਾ ਮੋਹਣੀ ਤੇ ਮੋਹਰੀ ਉਹਨਾਂ ਕੋਲ ਸੀ। ਗੁਰੂ ਅਮਰਦਾਸ ਜੀ ਮਹਾਰਾਜ ਦੇ ਜਿਹੜੇ ਬੇਟੇ ਸਨ।
ਹਾਂਜੀ।
ਹਾਂਜੀ, ਧੰਨ ਫਿਰ ਸਿੱਖਾਂ ਨੇ ਸਵਾਲ ਕੀਤਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਵੀ ਮਹਾਰਾਜ, ਜਿਸ ਤਰ੍ਹਾਂ ਸਨਾਤਨ ਧਰਮ ਦੇ ਕਿੰਨੇ ਗ੍ਰੰਥ ਆ, 52 ਉਸਨ 18 ਪੁਰਾਣ ਆ, 6 ਸ਼ਾਸਤਰ ਆ, 4 ਵੇਦ ਆ, ਇੱਕ ਗਾਇਤਰੀ ਆ, ਮਤਲਬ ਇਹ ਚੀਜ਼ਾਂ ਵਾ।
ਤੇ ਈਸਾਈ ਧਰਮ ਦੇ ਬਾਈਬਲ ਆ, ਇਸਲਾਮ ਧਰਮ ਦੇ ਕੁਰਾਨ ਆ, ਹਾਂਜੀ, ਮਤਲਬ ਹਰ ਇੱਕ ਦਾ ਗ੍ਰੰਥ ਆ।
ਬਿਲਕੁਲ।
ਹਾਂਜੀ, ਤੇ ਸਾਨੂੰ ਇਹੋ ਜਿਹਾ ਗ੍ਰੰਥ ਰਚ ਕੇ ਦਿਓ ਜਿਹੜਾ ਜੀਵ ਪੜ੍ਹ ਕੇ ਤੇ ਭਵਜਲ ਤੋਂ ਪਾਰ ਹੋ ਜਾਵੇ। ਹਾਂਜੀ। ਅੱਛਾ, ਉਹ ਧੰਨ ਗੁਰੂ ਨਾਨਕ ਅਰਜਨ ਦੇਵ ਜੀ ਮਹਾਰਾਜ ਨੇ ਲਿਖਤਾ ਤਾਲਾ ਕਿ ਜੋ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਰਚਨਾ ਕਰਨੀ ਆ ਤੇ ਬਾਬਾ ਮੋਹਨ ਕੋਲ ਪੋਥੀ ਸਾਹਿਬ ਪਈ ਆ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਿੰਦੇ ਦਿੰਦੇ ਉਹਨਾਂ ਦੇ ਅੰਸ਼ ਵੰਸ਼ ਤੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਕੇ ਉਹ ਆਪਣੇ ਬੇਟਿਆਂ ਕੋਲ ਉੱਥੇ ਪਈ, ਉਹ ਲੈ ਕੇ ਆਓ ਪੋਥੀ। ਜੋ ਪੋਥੀਆਂ ਲੈਣ ਵਾਸਤੇ ਗਏ, ਬਾਬਾ ਬੁੱਢਾ ਜੀ ਸਾਰੇ ਗਏ, ਗੁਰਸਿੱਖ ਗਏ, ਭਾਈ ਪੈੜਾ ਜੀ ਸਾਰੇ ਗੁਰਸਿੱਖ ਗਏ, ਉਹਨਾਂ ਪੋਥੀਆਂ ਦਿੱਤੀਆਂ।
ਅੱਛਾ।
ਫਿਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਗਏ, ਨੰਗੇ ਪੈਰੀਂ ਗਏ, ਉਹ ਪੋਥੀਆਂ ਲਾਈਆਂ, ਲਿਆਂਦੀਆਂ ਪਾਲਕੀ 'ਚ ਠਾ ਕੇ ਮਹਾਰਾਜ ਨੰਗੇ ਪੈਰੀਂ ਆਏ। ਜਿੱਥੇ ਆਰਾਮ ਸਾਰਿਆਂ ਨੇ, ਇੱਥੇ ਜਾ ਕੇ ਭਾਈ ਗੁਰਦਾਸ, ਭਾਈ ਗੁਰਦਾਸ ਜੀ ਲਿਖਾਰੀ ਸਨ ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਲਿਖਾਉਣ ਵਾਲੇ ਸਨ।
ਹਾਂਜੀ।
ਪਹਿਲੀ ਰਚਨਾ ਜਿਹੜੀ ਆ ਰਾਮਦਾਸ ਦੀ ਧਰਤੀ ਦੀ।
ਅੱਛਾ।
ਤੇ ਪ੍ਰਕਾਸ਼ ਜਿਹੜਾ ਹਰਿਮੰਦਰ ਸਾਹਿਬ 1 ਸਤੰਬਰ,
ਹਾਂਜੀ,
1604 ਈਸਵੀ ਨੂੰ ਪ੍ਰਕਾਸ਼ ਜਿਹੜਾ ਹਰਿਮੰਦਰ ਸਾਹਿਬ ਪਹਿਲਾ ਪ੍ਰਕਾਸ਼ ਕੀਤਾ ਗਿਆ। ਫਿਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਪਤਾ ਸੀ ਕਿ ਨੌਵੇਂ ਪਾਤਸ਼ਾਹ ਨੇ ਬਾਣੀ ਲਿਖਣੀ ਹੈ। ਉਹਨਾਂ ਜਿਹੜੀ ਉਸ ਜਗ੍ਹਾ ਜਿਹੜੀ ਆ ਛੱਡ ਦਿੱਤੀ, ਅੰਗ ਛੱਡ ਦਿੱਤੇ ਗਏ ਸੀ। ਅੱਜ ਵੀ ਆਪਾਂ ਜਾਂਦੇ ਹਾਂ ਨਾ ਕਰਤਾਰਪੁਰ ਸਾਹਿਬ, ਤਾਂ ਉਹ ਬੀੜ ਜਿਹੜੀ ਆ ਨਾ, ਉਹ ਜਦੋਂ ਪ੍ਰਕਾਸ਼ ਕਰਦੇ ਆ ਨਾ, ਉਹ ਘੱਟੋ ਘੱਟ 150 ਕਿਲੋਗ੍ਰਾਮ ਦੀ ਹੈਗੀ।
ਅੱਛਾ।
150 ਕਿਲੋ, ਮਤਲਬ ਇੱਕ ਟਨ ਤੇ ਮਤਲਬ 50 ਕਿਲੋ ਦੀ ਆ। ਯਾਨੀ ਇੰਨੇ ਭਾਰੀ। ਉਹ ਜਦੋਂ ਉਹਦਾ ਪ੍ਰਕਾਸ਼ ਕਰਦੇ, ਮਤਲਬ ਚਾਰ ਪੰਜ ਜਣੇ ਪ੍ਰਕਾਸ਼ ਕਰਦੇ ਆ।
ਅੱਛਾ ਜੀ।
ਅੱਛਾ, ਜੋ ਉਹਨਾਂ ਵਿੱਚ ਉਹ ਅੱਜ ਵੀ ਅੰਗ ਜਿਹੜੇ ਆ, ਜਦੋਂ ਆਪਾਂ ਦਰਸ਼ਨ ਕਰਦੇ, ਅੱਜ ਵੀ ਅੰਗ ਧੰਨ ਗੁਰੂ ਅਮਲ ਤੇਗ ਬਹਾਦਰ ਮਹਾਰਾਜ ਛੱਡੇ ਗਏ ਉਹਨਾਂ ਬਾਣੀ ਵਿੱਚ। ਅੱਛਾ, ਤੇ ਜਦੋਂ ਇਹ ਬਾਣੀ ਲਿਖੀ ਗਈ, ਪਹਿਲੀ ਪੋਥੀ ਜੋ ਅੱਜ ਗ੍ਰੰਥ ਸਾਹਿਬ ਮਹਾਰਾਜ ਰਚਨਾ ਕੀਤੀ, ਉਹ ਪਹਿਲੀ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋ ਕਰਤਾਰਪੁਰ ਦੀ ਧਰਤੀ ਤੇ ਪਿਆ, ਉਹ ਫਿਰ ਧੀਰਮਲੀਆਂ ਕੋਲ ਉਦੋਂ ਉਸ ਟਾਈਮ ਚਲਾ ਗਿਆ।
ਹਾਂਜੀ।
ਅੰਸ਼ ਵੰਸ਼। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਮਾਂ ਆਇਆ, ਸਿੱਖਾਂ ਨੇ ਪੁੱਛਿਆ, ਮਹਾਰਾਜ, ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮਤਲਬ ਬਾਣੀ ਪੜ੍ਹ ਕੇ ਸਮਝਾਓ, ਉਹਦੇ ਅਰਥ ਕਰਕੇ ਸਮਝਾਓ।
ਹਾਂਜੀ।
ਤੇ ਮਹਾਰਾਜ ਕਹਿਣ ਲੱਗੇ ਵੀ ਜਦੋਂ ਵਕਤ ਆਵੇਗਾ, ਸਮਾਂ ਆਵੇਗਾ, ਤੇ ਤੁਹਾਨੂੰ, ਹੁਣ ਤੇ ਜੰਗਾਂ ਯੁੱਧਾਂ ਦਾ ਸਮਾਂ, ਜਦੋਂ ਆਪਾਂ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਜਾਵਾਂਗੇ, ਉਦੋਂ ਤੁਹਾਨੂੰ ਆਪਾਂ ਬਾਣੀ ਦੇ ਅਰਥ ਕਰਕੇ ਦੱਸਾਂਗੇ।
ਹਾਂਜੀ।
ਉਹ ਸਮਾਂ ਆਇਆ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਛੀਵਾੜੇ ਤੋਂ ਹੁੰਦੇ ਹੋਏ ਮੁਕਤਸਰ ਦੀ ਧਰਤੀ ਸਾਬੋ ਕੀ ਤਲਵੰਡੀ ਪਹੁੰਚੇ, ਦਮਦਮਾ ਸਾਹਿਬ। ਜਦੋਂ ਉੱਥੇ ਪਹੁੰਚੇ ਨਾ, ਤਾਂ ਉੱਥੇ ਸਿੱਖਾਂ ਨੇ ਫਿਰ ਸਵਾਲ ਕਰਤਾ। ਉਹਨੇ ਕਿਹਾ, ਜਾ ਧੀਰ ਮਲੀਆਂ ਕੋਲ ਕਰਤਾਰਪੁਰ ਬੀੜ ਸਾਹਿਬ ਆ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਰਚਨਾ ਭਾਈ ਗੁਰਦਾਸ ਜੀ ਨੇ ਲਿਖੀ ਆ, ਉਹ ਲੈ ਕੇ ਆਓ। ਜਦੋਂ ਧੀਰਮਲ ਕੋਲ ਆਏ, ਉਹਨਾਂ ਸਬੰਧ ਕਿਹਾ ਵੀ ਜੇ ਪਹਿਲਾਂ ਸਿੱਖ ਜਿਹੜੇ ਆਏ ਆ, ਹਾਂਜੀ। ਉਹਨਾਂ ਕਿਹਾ ਜੇ ਗੁਰੂ ਆਪ ਗੁਰੂ ਨਾਨਕ ਦੀ ਗੁਰਗੱਦੀ ਦਾ ਵਾਰਸ ਹੈ, ਤੇ ਆਪ ਕਿਉਂ ਨਹੀਂ ਬਾਣੀ ਰਚ ਲੈਂਦਾ? ਬਿਲਕੁਲ। ਹੈਂ? ਇੱਥੇ ਸਿੱਖਾਂ ਨੇ ਜਾ ਕੇ ਮਹਾਰਾਜ ਦੱਸਿਆ ਵੀ ਮਹਾਰਾਜ, ਉਹਨੇ ਧੀਰਮਲ ਨੇ ਇਹ ਕਿਹਾ ਵਾ ਕਿ ਜੇ ਗੁਰੂ ਨਾਨਕ ਦੀ ਗੱਦੀ ਦਾ ਵਾਰਸ ਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਤੇ ਆਪ ਕਿਉਂ ਨਹੀਂ ਬਾਣੀ ਰਚ ਲੈਂਦੇ? ਉਹਨਾਂ ਕਿਹਾ ਠੀਕ ਆ। ਉਹਨਾਂ ਕਿਹਾ ਵੀ ਸਿੱਖਾਂ ਜੇ ਆਪਾਂ ਨਾ ਬਾਣੀ ਰਚੀ ਤੇ ਸਿੰਘਾਂ 'ਚ ਮਤਲਬ ਵਿਤਕਰਾ ਪੈਦਾ ਹੋ ਗਿਆ ਵੀ ਗੁਰੂ ਕੁਛ ਜਾਣਦਾ ਨਹੀਂ। ਜੈਸੇ ਗੁਰੂ ਤੇ ਸਮਰੱਥ ਸੀ, ਸਮਰੱਥ ਗੁਰੂ ਸਰਾਤਲ। ਬਿਲਕੁਲ। ਉਹ ਸਮਰੱਥ ਗੁਰੂ ਸੀ। ਉਹਨਾਂ ਕਿਹਾ, ਸਿੱਖਾਂ ਭਾਈ ਮਣੀ ਸਿੰਘ ਤੇ ਬਾਬਾ ਦੀਪ ਸਿੰਘ ਨੂੰ ਬੁਲਾਇਆ ਗਿਆ। ਅੱਛਾ। ਕਲਮਾਂ ਕੱਢ ਗਿਆ, ਸਹਿਰੀ ਲਿਆਂਦੀ ਗਈ। ਹੁਣ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅੰਮ੍ਰਿਤ ਵੇਲੇ ਬਾਣੀ ਰਚਦੇ ਆ, ਭਾਈ ਮਣੀ ਸਿੰਘ ਤੇ ਬਾਬਾ ਦੀਪ ਸਿੰਘ ਲਿਖਦੇ ਆ। ਅੱਛਾ। ਇਹ ਬਾਣੀ ਲਿਖਦੇ ਆ। ਹਾਂਜੀ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਲਿਖਾਉਂਦੇ। ਸਵੇਰੇ ਅੰਮ੍ਰਿਤ ਵੇਲੇ ਬਾਣੀ ਲਿਖੀ ਜਾਂਦੀ ਆ ਤੇ ਸ਼ਾਮ ਨੂੰ ਉਹਦੇ ਅਰਥਾਂ ਸਮੇਤ ਅਰਥ ਕਰਕੇ ਮਹਾਰਾਜ ਸਮਝਾਉਂਦੇ ਆ। ਇਹ ਫਿਰ ਜਦੋਂ ਸਾਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ 6 ਮਹੀਨੇ, ਹਾਂਜੀ, 13 ਦਿਨ 9 ਘੜੀਆਂ ਲੱਗਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਿਖਣ। ਦੁਬਾਰਾ ਭਾਈ ਮਣੀ ਸਿੰਘ ਵੀ ਲਿਖਦੇ ਆ, ਭਾਈ ਬਾਬਾ ਦੀਪ ਸਿੰਘ ਵੀ। ਹਾਂਜੀ। ਇਹ ਫਿਰ ਗੁਰੂ ਗ੍ਰੰਥ ਸਾਹਿਬ ਨੂੰ ਉਹਨਾਂ ਨੂੰ ਪਤਾ ਲੱਗਾ ਕਿ ਇਹ ਸਿੱਖੀ ਦਾ ਪ੍ਰਚਾਰ ਬੜਾ ਹੋ ਗਿਆ। ਫਿਰ ਚਾਰੇ ਤਖਤਾਂ ਦੇ ਬੀੜ ਸਾਹਿਬ ਜਿਹੜੀ ਭੇਜੀ ਗਈ। ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜਿਹੜੀ ਬਾਣੀ ਸੀ, ਹਾਂਜੀ। 52 ਸ਼ਲੋਕ ਆ, ਮਤਲਬ 116 ਬਣਦੇ ਆ ਕੁਛ ਸ਼ਬਦ, ਇਹ ਸਾਰੀ ਜਿਹੜੀ ਆ ਉਹ ਬਾਣੀ ਜਿਹੜੀ ਆ ਰਚਨਾ ਕੀਤੀ ਗਈ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ। ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਬੀੜ ਸਾਹਿਬ ਲੈ ਗਏ। ਫਿਰ ਇੱਥੋਂ ਫਿਰ ਨੰਦੇੜ ਸਾਹਿਬ ਦੀ ਧਰਤੀ ਤੇ ਜਾਂਦੇ ਆ। ਜੋ ਨੰਦੇੜ ਸਾਹਿਬ ਦੀ ਧਰਤੀ ਤੇ ਜਾਂਦੇ ਆ ਨਾ, ਉੱਥੋਂ ਫਿਰ ਜਹਾਂਗੀਰ ਬਾਦਸ਼ਾਹ ਨੇ ਦੋ ਪਠਾਣ ਭੇਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਾਰਨ ਵਾਸਤੇ। ਹਾਂਜੀ। ਗੁੱਲ ਖਾਂ ਤੇ ਮੁੱਲ ਖਾਂ। ਜਦੋਂ ਦੋ ਪਠਾਣ ਜਾਂਦੇ ਆ, ਉਹ ਸਿੰਘਾਂ ਰਲ ਜਾਂਦੇ।
ਰਲ ਜਾਂਦੇ, ਸੇਵਾ ਕਰਦੇ ਆ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਤਾ ਸੀ, ਸਭ ਕੁਝ ਪਤਾ ਸੀ। ਉਹ ਜੇ ਗੁਰੂ ਗ੍ਰੰਥ ਸਾਹਿਬ ਲਿਖ ਸਕਦੇ ਤਾਂ ਉਹਨਾਂ ਨੂੰ ਪਤਾ ਨਹੀਂ ਸੀ ਕਿ ਪਤਾ ਸੀ ਨਾ।
ਬਿਲਕੁਲ।
ਜਦੋਂ ਇਹ ਜਾਂਦੇ ਆ ਨਾ, ਜਾ ਕੇ ਤੇ ਇਹ ਪਹਿਲਾਂ ਸੇਵਾ ਕਰਦੇ ਆ, ਇੱਕ ਵਾਰ ਪਹਿਰੇਦਾਰ ਖਲੋਤਾ ਹੁੰਦਾ।
ਹਾਂਜੀ।
ਫਿਰ ਜਦੋਂ ਇੱਕ ਦਿਨ ਐਸਾ ਸਮਾਂ ਆਇਆ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇਕੱਲੇ ਸਨ। ਤੇ ਪਠਾਣਾਂ ਨੇ ਸੋਚਿਆ ਵੀ ਅੱਜ ਇਕੱਲੇ ਆ, ਅੱਜ ਦਾਅ ਲੱਗਦੀ ਆ। ਉਹਨਾਂ ਜਦੋਂ ਮੈਂ ਅੱਜ ਛੁਰਾ ਕੱਢਿਆ ਤੇ ਮਹਾਰਾਜ ਵੱਖੀ ਚ ਮਾਰਤਾ। ਮਹਾਰਾਜ ਨੇ ਇੱਕ ਦੇ ਉੱਥੇ ਝਟਕਾ ਤਾ, ਕਿਰਪਾਨ ਮਾਰੀ, ਕਿਰਪਾਨ ਦੇ ਨਾਲ ਇੱਕ ਨੂੰ ਝਟਕਾ ਤਾ। ਦੂਸਰਾ ਭੱਜ ਗਿਆ, ਸਿੰਘਾਂ ਨੂੰ ਪਤਾ ਲੱਗ ਗਿਆ, ਉਹਨਾਂ ਉੱਥੇ ਉਹਨੂੰ ਮਾਰ ਦੋ ਪਠਾਣਾਂ ਨੂੰ। ਜਦੋਂ ਮਾਰਤਾ ਤੇ ਮਾਰੇ ਡਾਕਟਰ ਵੈਦ ਬੁਲਾਇਆ ਗਿਆ, ਡਾਕਟਰ ਅੰਗਰੇਜ਼ ਆਇਆ ਸੀ ਉਸ ਵੈਦ ਨੂੰ ਬੁਲਾਇਆ ਗਿਆ, ਉਹਨੇ ਬਸ ਜ਼ਖਮ ਜਿਹੜਾ ਸੀਤਾ, ਲਹੂ ਬੰਦ ਕੀਤਾ, ਮਹਾਰਾਜ ਕੁਛ ਆਰਾਮ ਕਰਦੇ ਰਹੇ। ਇੱਕ ਦਿਨ ਨਿਸ਼ਾਨ ਸਾਹਿਬ, ਕਈ ਇਤਿਹਾਸਕਾਰਾਂ ਨੇ ਨਿਸ਼ਾਨ ਸਾਹਿਬ ਲਿਖਿਆ, ਕਿਸੇ ਨੇ ਕਿਹਾ ਕਿ ਧੁਨਸ ਨੂੰ ਚਿੱਲਾ ਚੜਾਉਣ ਲੱਗੇ ਸੀ। ਕਿ ਉਹਨਾਂ ਦੇ ਧੁਨਸ ਜਿਹੜਾ ਸੀ ਨਾ, ਇਹੋ ਜਿਹਾ ਧੁਨਸ ਸੀ ਨਾ, 9 ਟੈਂਕਾਂ ਦਾ ਸੀ।
ਹਾਂਜੀ। ਅੱਛਾ।
9 ਟੈਂਕਾਂ ਨਾਲ 225 ਕਿਲੋਗ੍ਰਾਮ।
ਅੱਛਾ।
ਤਾਂ ਜਦੋਂ ਮਹਾਰਾਜ ਉਹ ਤੀਰ ਚਲਾਉਂਦੇ ਨਾ ਧੁਨਸ ਦੇ ਕਮਾਨ ਦੇ ਵਿੱਚੋਂ, ਕੋਈ ਐਡੇ ਮਹਾਨ ਬਲੀ ਸਨ। ਮਹਾਭਾਰਤ ਦਾ ਆਪਾਂ ਲਾਉਂਦੇ ਆ ਕਿ ਉਹ 9 ਕਿਲੋਮੀਟਰ ਤੋਂ ਦੂਰ ਉਹਨਾਂ ਦਾ ਤੀਰ ਕਦੇ ਨਹੀਂ ਗਿਆ।
ਹਾਂਜੀ।
ਤੇ ਜਦੋਂ ਮਹਾਰਾਜ ਸੈਦ ਖਾਨ ਨੂੰ ਦੇ ਪਾਵੇ ਚ ਮਾਰਦੇ ਆ ਨਾ, ਤੇ 13 ਕਿਲੋਮੀਟਰ ਦਾ ਮਹਾਰਾਜ ਤੀਰ ਚਲਾਇਆ ਉਸ। ਤੇ ਜਦੋਂ ਕਹਿੰਦੇ ਉਹ ਤੀਰ ਚਲਾਉਂਦੇ ਤੇ ਕੱਢਦੇ ਨੇ ਚਿੱਲੇ ਦੇ ਵਿੱਚੋਂ, ਹੁਣ 225 ਕਿਲੋ ਦਾ ਹੋਵੇ ਧੁਨਸ, ਜਦੋਂ ਤੀਰ ਚਲਾਉਣਾ ਹੋਵੇ, ਤਾਂ ਉਹ ਮਾਰੇ ਇੱਕ ਹੱਥ ਨਾਲ ਚਲਾਉਂਦੇ ਸਨ। ਹੁਣ ਕਿੰਨੇ ਮਹਾਨ ਬਲੀ ਹੋਣਗੇ।
ਬਿਲਕੁਲ।
ਹੁਣ ਮਹਾਭਾਰਤ ਦੇ ਕਿੰਨੇ ਬਲੀ ਸਨ, ਕਰਨ ਵਰਗੇ, ਅਰਜਨ ਵਰਗੇ, ਭੀਸ਼ਮ ਪਿਤਾਮਹ ਵਰਗੇ ਕਿੰਨੇ ਬਲੀ ਸਨ। ਤੇ ਉਹਨਾਂ ਕੋਲ 9 ਕਿਲੋਮੀਟਰ ਤੋਂ ਦੂਰੋਂ ਜਾਂਦਾ ਨਹੀਂ, ਕ੍ਰਿਸ਼ਨ ਭਗਵਾਨ ਉਸ ਟਾਈਮ 9 ਕਿਲੋਮੀਟਰ ਤੋਂ ਦੂਰ ਨਹੀਂ ਗਏ। ਹੁਣ ਐਡੇ ਮਹਾਨ ਕਿ 13 ਕਿਲੋਮੀਟਰ ਦਾ ਤੀਰ ਚਲਾਉਣਾ।
ਬਿਲਕੁਲ।
ਅੱਛਾ, ਜਦੋਂ ਚਲਾਉਂਦੇ ਸਨ ਤਾਂ ਹੁਣ ਕਈ ਇਤਿਹਾਸਕਾਰਾਂ ਨੇ ਇਹ ਜ਼ਿਕਰ ਕੀਤਾ ਕਿ ਉਹਨਾਂ ਚਿੱਲਾ ਚਾੜ੍ਹਨ ਲੱਗੇ ਤਾਂ ਜ਼ਖਮ ਜਿਹੜਾ, ਟਾਂਕੇ ਸਨ ਟੁੱਟ ਗਏ ਸਨ। ਤੇ ਕਈ ਇਤਿਹਾਸਕਾਰਾਂ ਨੇ ਜਦੋਂ ਨਿਸ਼ਾਨ ਸਾਹਿਬ ਚਾੜ੍ਹਨ ਲੱਗੇ ਉਦੋਂ ਉਹ ਜ਼ਖਮ ਦੇ ਜਿਹੜੇ ਉਹ ਟਾਂਕੇ ਸਨ ਟੁੱਟ ਗਏ ਸਨ। ਚਲੋ ਆਪਾਂ ਦੋਵਾਂ ਤੋਂ ਇੱਕ ਹੀ ਉਦਾਹਰਨ ਲੈਂਦੇ ਵੀ ਚਲੋ ਨਾ, ਚਿੱਲਾ ਜੋ ਧੁਨਸ ਚੜਾਉਣ ਲੱਗੇ ਉਦੋਂ ਟੁੱਟ ਗਏ ਸਨ। ਜੋ ਟੁੱਟ ਗਏ ਤੇ ਖੂਨ ਜਿਹੜਾ ਉਹ ਵਗਣਾ ਫਿਰ ਸ਼ੁਰੂ ਹੋ ਗਿਆ। ਵੈਦ ਨੂੰ ਬੁਲਾਉਣ ਲੱਗੇ, ਕਹਿੰਦੇ ਨਹੀਂ, ਸਾਡਾ ਸਮਾਂ ਆ ਗਿਆ। ਉਹਨੇ ਕਿਹਾ, ਸਿੰਘੋ, ਨਾ ਤੋਂ ਧੰਨ ਗੁਰੂ ਗ੍ਰੰਥ ਸਾਹਿਬ ਲੈ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੈ ਕੇ ਗਏ ਆ। ਉੱਥੇ ਮਹਾਰਾਜ ਨੇ ਪ੍ਰਕਾਸ਼ ਕੀਤਾ ਵਾ, ਪ੍ਰਕਾਸ਼ ਸਾਹਿਬ ਕੀਤਾ ਵਾ। ਮਹਾਰਾਜ ਨੇ 5 ਪੈਸੇ ਨਾਰੀਅਲ ਲਾ ਕੇ ਮੱਥਾ ਟੇਕ ਦਿੱਤਾ ਵੀ ਅੱਜ ਤੋਂ ਜਿਹੜਾ ਵਾ ਦੇਹਧਾਰੀ ਗੁਰੂ ਕੋਈ ਨਹੀਂ ਹੋਵੇਗਾ, ਅੱਜ ਤੋਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਗੱਦੀ ਦਿਵਸ ਹੋਏਗਾ, ਅੱਜ ਤੋਂ ਗੁਰੂ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਹੋਏਗਾ। ਐਸਾ ਇਸ ਦਾ ਸਾਨੂੰ ਬਾਰੇ ਫਿਰ ਇਹ ਵੀ ਲਿਖਿਆ ਸੁੱਦਾ, ਆਗਿਆ ਭਈ ਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗ੍ਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਓਚ ਹੈ ਖੋਜ ਸ਼ਬਦ ਮੈਂ ਲੇਹ। ਮਤਲਬ ਜਿਹੜਾ ਇਹਨੂੰ ਖੋਜੇਗਾ, ਉਹ ਭਵਜਲ ਤੋਂ ਪਾਰ ਹੋਏਗਾ। ਤੇ ਆ ਜਿਹੜਾ ਇਹ ਗੁਰਗੱਦੀ ਦਿਵਸ ਮਨਾਉਂਦੇ ਆ ਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਅਕਤੂਬਰ ਦਾ ਮਹੀਨਾ ਸੀ, 1708 ਈਸਵੀ ਦੇ ਵਿੱਚ ਗੁਰਗੱਦੀ ਦਿਵਸ ਜਿਹੜਾ ਵਾ ਗੁਰੂ ਗ੍ਰੰਥ ਸਾਹਿਬ ਨੂੰ ਦੇ ਕੇ ਆਪ ਸਿੱਧੇ, ਇਹ ਨਹੀਂ ਕਿ ਮਤਲਬ ਵੀ ਉਹਨਾਂ ਸੰਸਕਾਰ ਕੀਤਾ ਗਿਆ। ਇੱਕ ਗੁਰੂ ਨਾਨਕ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਹਾਂਜੀ। ਇਹ ਪੰਜ ਭੂਤਕ ਸਮੇਂ ਲੱਗੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਗਏ ਤੇ ਫੁੱਲ ਪਿਆ ਸੀ ਚਾਦਰ। ਹਾਂਜੀ। ਹੈਂ? ਤੇ ਜੇ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਉਦੋਂ ਕੁਛ ਨਹੀਂ, ਸ਼ਸਤਰ ਬਸਤਰ ਵੀ ਨਹੀਂ ਕੁਛ ਹੈਗਾ ਸੀ। ਹਾਂਜੀ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ 1708 ਈਸਵੀ ਦੇ ਅਕਤੂਬਰ ਮਹੀਨਾ, ਕੋਈ ਦਿਨ ਵਾਧੇ ਕਰਦੇ, ਕੋਈ 16 ਅਕਤੂਬਰ ਆ ਜਾਂਦਾ, ਕੋਈ 25 ਅਕਤੂਬਰ ਨੂੰ ਆ ਜਾਂਦਾ, ਕੋਈ 28 ਨੂੰ ਆ ਜਾਂਦਾ, ਕੋਈ ਨਵੰਬਰ ਦੇ ਵਿੱਚ ਆ ਜਾਂਦਾ। ਇਹ ਅੱਜ ਜਿਹੜਾ ਵਾ ਨਵੰਬਰ ਦਾ ਮਹੀਨਾ, ਕੱਤਕ ਦਾ ਦਿਵਸ ਸੀ ਤੇ 17 ਗੁਰਗੱਦੀ ਦਿਵਸ ਕਰਕੇ ਸੰਸਾਰ ਵਿੱਚੋਂ ਪੰਜ ਭੌਤਿਕ ਸਰੀਰ ਜੋਤੀ ਜੋਤ ਸਮਾ ਗਏ।
ਠੀਕ ਹੈ। ਇਸ ਕਰਕੇ ਉਹਨਾਂ ਫਿਰ ਗੁਰੂ ਤੇ ਗੱਦੀ ਜਿਹੜੀ ਆ।
ਹਾਂ, ਗੁਰੂ ਗ੍ਰੰਥ ਸਾਹਿਬ ਜੀ।
ਠੀਕ ਹੈ ਬਾਬਾ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।